ਪੰਜਾਬ ਦੇ ਵਿੱਚ ਆਏ ਹੜ੍ਹਾਂ ਅਤੇ ਕਈ ਡੈਮਾਂ ਦੇ ਟੁੱਟੇ ਫਲੱਡ ਗੇਟਾਂ ਤੋਂ ਬਾਅਦ ਹੁਣ ਬਹੁਤ ਵੱਡੀ ਅਤੇ ਗੰਭੀਰ ਚਿੰਤਾ ਭਾਖੜਾ ਡੈਮ ਦੀ ਸੁਰੱਖਿਆ ਅਤੇ ਮਜ਼ਬੂਤੀ ਨੂੰ ਲੈ ਕੇ ਖੜ੍ਹੀ ਹੋ ਗਈ ਹੈ। ਇਸੇ ਦੇ ਸੰਬੰਧ ਦੇ ਵਿੱਚ ਡਾਕਟਰ ਮਨਜੀਤ ਸਿੰਘ ਰੰਧਾਵਾ ਵੱਲੋਂ ਪਟਿਆਲਾ ਵਿਖੇ ਇੱਕ ਪ੍ਰੈਸ ਵਾਰਤਾ ਰੱਖੀ ਗਈ ਅਤੇ ਇਨ੍ਹਾਂ ਚਿੰਤਾਵਾਂ ਦਾ ਨਾ ਸਿਰਫ ਪ੍ਰਗਟਾਵਾ ਕੀਤਾ ਗਿਆ, ਸਗੋਂ ਉਹਨਾਂ ਨੇ ਭਾਖੜਾ ਡੈਮ ਦੀ ਮਿਆਦ ਖਤਮ ਹੋਣ ਦੇ ਵੀ ਸਬੂਤ ਪੇਸ਼ ਕੀਤੇ ਨੇ। ਡਾਕਟਰ ਮਨਜੀਤ ਸਿੰਘ ਦੇ ਕਹਿਣ ਦੇ ਮੁਤਾਬਕ ਭਾਖੜਾ ਡੈਮ ਦੀ ਮਿਆਦ ਸਾਲ 2010 ਦੇ ਵਿੱਚ ਹੀ ਖਤਮ ਹੋ ਚੁੱਕੀ ਹੈ, ਜਿਸ ਤੋਂ ਬਾਅਦ ਇਸ ਨੂੰ ਬੰਦ ਕਰ ਦੇਣਾ ਚਾਹੀਦਾ ਸੀ, ਪਰ ਅਜਿਹਾ ਨਹੀਂ ਕੀਤਾ ਗਿਆ। ਇਸ ਸੰਬੰਧੀ ਉਹਨਾਂ ਗੂਗਲ ਰਿਪੋਰਟਾਂ ਦਾ ਵੀ ਹਵਾਲਾ ਦਿੰਦੇ ਹੋਏ ਇਹ ਚੇਤਾਵਨੀ ਦਿੱਤੀ ਕਿ ਜੇਕਰ ਤੁਰੰਤ ਪ੍ਰਭਾਵਸ਼ਾਲੀ ਕਦਮ ਨਾ ਚੁੱਕੇ ਗਏ ਤਾਂ ਭਾਖੜਾ ਡੈਮ ਕਿਸੇ ਵੀ ਸਮੇਂ ਵੱਡੇ ਖਤਰੇ ਦਾ ਕਾਰਨ ਬਣ ਸਕਦਾ ਹੈ।
ਹਾਲਾਤ ਇਹ ਨੇ ਕਿ ਜਿਹੜੀ ਸਾਡੀ ਲੋਕ ਰਾਜ ਪੰਜਾਬ ਹੈ, ਇਹਨੇ ਇਹਦੇ 'ਚ ਇਨਵੈਸਟੀਗੇਟ ਕੀਤਾ। ਇਹਦੇ 'ਚ ਇੱਕ ਬੜੀ ਹੀ ਜਿਹੜੀ ਅਲਾਰਮਿੰਗ ਉਹ ਜਿਹੜੀ ਆ ਨਾ ਉਹ ਚੀਜ਼ ਸਾਹਮਣੇ ਆਈ ਹੈ ਕਿ ਜੇ ਤੁਸੀਂ ਵੀ ਸਾਰੇ ਦੇਖੋ, ਇਹਦੇ 'ਚ ਬੜੀ ਇੱਕ ਨਾ ਜੇ ਤੁਸੀਂ ਸਰਚ ਪਾਉਂਦੇ ਹੋ ਗੂਗਲ ਤੇ life span of Bhakra dam, simple ਪਾਉਣੀ ਹੈ ਤੁਸੀਂ, ਔਰ ਉਹਦੇ 'ਚ ਜਿਹੜਾ ਆਨਸਰ ਜਨਰੇਟ ਹੁੰਦਾ AI ਵੱਲੋਂ, ਆਰਟੀਫਿਸ਼ੀਅਲ ਇੰਟੈਲੀਜੈਂਸ ਵੱਲੋਂ, ਕਿ ਇਹਦੀ ਜਿਹੜੀ ਲਾਈਫ ਸੀਗੀ ਇਹ 88 ਸਾਲ ਸੀ। ਔਰ ਜਿਹੜਾ ਸਿਲਟਿੰਗ ਹੈ, ਸਿਲਟਿੰਗ ਕੀ ਹੁੰਦੀ ਹੈ? ਸਿਲਟਿੰਗ ਹੁੰਦੀ ਹੈ ਵੀ ਜਿਹੜੇ ਨਾ ਪਹਾੜ ਖੁਰ ਖੁਰ ਕੇ ਆ ਰਹੇ ਨੇ, ਉਹਦੇ ਕਰਕੇ ਜਿਹੜਾ ਨਾ ਉਹ ਪਹਾੜਾਂ ਦਾ ਜਿਹੜਾ ਉਹ ਸਾਰਾ ਕਮਜ਼ੋਰ ਹੁੰਦਾ ਹੈ ਡੈਮ ਦਾ ਸਟਰਕਚਰ, ਔਰ ਉਹਦੇ ਕਰਕੇ ਇਹਦੀ ਲਾਈਫ ਜਿਹੜੀ ਆ ਉਹ ਸਿਰਫ 47 ਸਾਲ ਰਹਿ ਗਈ ਸੀ। ਇਹਦੇ 'ਚ ਉਹ ਜਿਹੜਾ ਉਹ ਕਹਿੰਦੇ ਵੀ it was to be decommissioned, 2010 'ਚ ਇਹ ਡੈਮ ਬੰਦ ਹੋ ਜਾਣਾ ਚਾਹੀਦਾ ਸੀ, ਪਰ ਹਾਲੇ ਵੀ ਚੱਲ ਰਿਹਾ। ਸਾਡੀ ਇਹਦੇ 'ਚ ਮੰਗ ਇਹ ਹੈ ਕਿ ਇੱਕ ਜਿਹੜੀ ਆ ਨਾ ਜਿਹੜੀ ਆ ਡੈਮ ਸਰਟੀਫਿਕੇਸ਼ਨ ਅਥਾਰਟੀ ਜਿਹੜੀ ਹੈਗੀ ਹੈ, ਡੈਮ ਜਿਹੜੀ of India, Dam Controlling Authority of India, ਉਹ ਸਰਟੀਫਾਈ ਕਰਦੀ ਆ ਡੈਮਾਂ ਨੂੰ। ਕੀ ਇਹਦੀ ਸਰਟੀਫਿਕੇਸ਼ਨ ਕਦੇ ਲਈ ਗਈ ਹੈ ਹੁਣ ਇਹਦੀ? ਕਿਉਂਕਿ ਮੇਨਟੇਨੈਂਸ ਕੋਈ ਨਹੀਂ ਹੋਈ ਇਹਦੇ ਜਿਹੜੇ ਨੇ। ਜਿਵੇਂ ਤੁਸੀਂ ਉਹ ਦੇਖਿਆ ਕਿ ਜਿਹੜਾ ਇੱਧਰਲੇ ਬੰਨੇ ਜਿਹੜਾ ਰਣਜੀਤ ਡੈਮ ਦਾ ਸੀਗਾ, ਉਹਦਾ ਗੇਟ ਟੁੱਟ ਗਿਆ ਸੀਗਾ। ਇਸ ਡੈਮ ਦੀ ਜਿਹੜੀ ਪ੍ਰੋਪਰ ਮੇਨਟੇਨੈਂਸ ਹੋਣੀ ਚਾਹੀਦੀ ਹੈ, ਜਿਹੜੀ ਇਹਦੀ ਡੀਸਿਲਟਿੰਗ ਹੋਣੀ ਚਾਹੀਦੀ ਹੈ, ਉਹ ਨਹੀਂ ਹੋਈ, ਔਰ ਉਹਦੇ ਕਰਕੇ ਇਹ ਜਿਹੜਾ ਹੈਗਾ, ਜੇ ਇਹਦੀ ਲਾਈਫ ਹੀ ਇੰਨੀ ਸੀਗੀ, ਇਹਦਾ ਮਤਲਬ ਇਹ ਹੈ ਵੀ ਇਹਦੀ ਲਾਈਫ ਮੁੱਕ ਚੁੱਕੀ ਹੈ। ਇਹ ਆਊਟਡੇਟਡ ਡੈਮ ਹੈ ਔਰ ਇਹ ਬੜੀ ਸੀਰੀਅਸ ਗੱਲ ਹੈ।
ਇਸ ਦੇ ਨਾਲ ਹੀ ਡਾਕਟਰ ਮਨਜੀਤ ਸਿੰਘ ਰੰਧਾਵਾ ਨੇ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਜੇਕਰ ਇਹ ਡੈਮ ਟੁੱਟਦਾ ਹੈ ਤਾਂ ਇਹ ਭਾਰੀ ਤਬਾਹੀ ਕਰੇਗਾ। ਇਸ ਦੇ ਨਾਲ ਪੂਰਾ ਪੰਜਾਬ ਤਬਾਹ ਹੋ ਸਕਦਾ ਹੈ। ਇਸ ਦੇ ਨਾਲ ਹੀ ਉਹਨਾਂ ਭਾਖੜਾ ਡੈਮ ਦੀ ਪੂਰੀ ਸੁਰੱਖਿਆ ਅਤੇ ਇਸ ਦੀ ਮੁਰੰਮਤ ਦਾ ਪਲਾਨ ਵੀ ਸਾਂਝਾ ਕੀਤਾ ਹੈ।
ਇੱਕ ਡੈਮ ਟੁੱਟਿਆ ਸੀ ਤੇ ਉਹਦੇ 'ਚ ਜਿਹੜੀ ਆ ਨਾ 1.75 ਲੱਖ ਤੇ 2.5 ਲੱਖ ਤੱਕ ਉੱਥੇ ਮੌਤਾਂ ਹੋ ਗਈਆਂ ਸੀਗੀਆਂ। ਇਹ ਪੰਜਾਬ ਮਤਲਬ ਤੁਸੀਂ ਜਿਹੜਾ ਨਾ ਉੱਜੜ ਛੱਡ ਕੇ ਖਤਮ ਹੋ ਸਕਦਾ, ਜਿਹੜੀ ਸਾਡੀ ਪੰਜਾਬੀ ਸੱਭਿਅਤਾ ਹੈ, ਜੇ ਕਿਤੇ ਇਸ ਤਰ੍ਹਾਂ ਦੀ ਗੱਲ ਹੋ ਜੇ। ਇਹ ਬੜੀ ਸੀਰੀਅਸ ਗੱਲ ਹੈ। ਇਹਦੇ 'ਚ ਇਹਦਾ ਜਿਹੜਾ ਹੁਣ ਆਪਰੇਸ਼ਨ ਹੈ, ਇਹ ਬਿਲਕੁਲ ਕੰਡੀਸ਼ਨਲ ਆਪਰੇਸ਼ਨ ਚੱਲਣਾ ਚਾਹੀਦਾ। ਕੰਡੀਸ਼ਨਲ ਆਪਰੇਸ਼ਨ ਮੀਨਸ ਕਿ ਇਹਦਾ ਜਿਹੜਾ ਇਮੀਡੀਏਟਲੀ 3 ਪ੍ਰੋਂਗਡ ਸਟ੍ਰੈਟਜੀ ਹੈ ਇਹਨਾਂ ਨੂੰ ਜਿਹੜਾ ਹੈਗਾ ਇਹਨੂੰ ਪੰਜਾਬ ਨੂੰ ਬਚਾਉਣ ਦੀ। ਇੱਕ ਤਾਂ ਇਹਦਾ ਜਿਹੜਾ ਇਮੀਡੀਏਟਲੀ ਵਿਦਆਊਟ ਐਨੀ ਡਿਲੇ ਇਹਦਾ ਜਿਹੜਾ ਕੰਟਰੋਲ ਹੈ, ਉਹ ਰਿਪੇਰੀਅਨ ਸਟੇਟ ਆਫ ਪੰਜਾਬ ਨੂੰ ਮਿਲਣਾ ਚਾਹੀਦਾ, ਕਿਉਂਕਿ ਪੰਜਾਬ ਇਸ ਵੇਲੇ ਜਿਹੜੀ ਹੈ ਨਾ ਇਹਦੇ ਮੂੰਹ ਦੇ ਅੱਗੇ ਬੈਠਾ। ਦੂਸਰੀ ਜਿਹੜੀ ਚੀਜ਼ ਹੈ ਕਿ ਇਹਦਾ ਇਹਦੀ ਜਿਹੜਾ ਕਿ ਸਰਟੀਫਿਕੇਸ਼ਨ ਜਿਹੜੀ ਆ ਉਹ ਆਪਣਾ ਇਹਦੀ ਡੀਸਿਲਟਿੰਗ ਹੋਣੀ ਚਾਹੀਦੀ ਹੈ ਔਰ ਇਹਦੀ ਬਕਾਇਦਾ ਤੌਰ ਤੇ ਜਿਹੜੀ ਡੈਮ ਅਥਾਰਟੀ ਆਫ ਇੰਡੀਆ ਉਹਦੇ ਤੋਂ ਸਰਟੀਫਾਈ ਕਰਵਾ ਕੇ ਹੀ ਇਹਨੂੰ ਅਗਲੇ ਸਾਲ ਆਪਰੇਸ਼ਨ ਕਰਨਾ ਚਾਹੀਦਾ। ਜਦੋਂ ਉਹਦਾ ਤਰੀਕਾ ਕੀ ਹੈ, ਕਿਉਂਕਿ ਹੁਣ ਤਾਂ ਭਰ ਗਿਆ, ਇਹਨੇ ਮਈ ਦੀ 20 ਤੱਕ ਇਹਨੇ ਖਾਲੀ ਹੋਣਾ, ਇਹਨੂੰ ਥੋੜ੍ਹਾ ਪਹਿਲਾਂ ਖਾਲੀ ਕਰ ਲਿਆ ਜਾਵੇ ਤੇ ਜਿਹੜੀਆਂ ਨੇ, ਕਿਉਂਕਿ ਉਦੋਂ ਬਾਅਦ ਫਿਰ ਜਿਹੜੀਆਂ ਨੇ ਬਰਫ਼ ਪਿਘਲ ਕੇ ਤੇ ਆਉਣੀ ਸ਼ੁਰੂ ਹੋ ਜਾਣੀ ਹੈ, ਕਿਉਂਕਿ ਉਹਦੇ ਮੁਤਾਬਕ ਫਿਰ ਟਾਈਮ ਨਹੀਂ ਹੁੰਦਾ। ਇਹਨੂੰ ਬਾਈ ਅਪ੍ਰੈਲ ਐਂਡ ਇਹਨੂੰ ਖਾਲੀ ਕੀਤਾ ਜਾਵੇ, ਜਿਹੜਾ ਹੈਗਾ 20 ਤੋਂ ਥਾਂ ਤੇ 1 ਮਈ ਤੱਕ ਜਾਂ ਕਿਸ ਤਰ੍ਹਾਂ। ਉਦੋਂ ਬਾਅਦ ਇਹਦਾ ਬਕਾਇਦਾ ਤੌਰ ਤੇ ਜਿਹੜੀ ਇਹਦੀ ਜਿਹੜੀ ਮੇਨਟੇਨੈਂਸ ਹੈ ਉਹਨੂੰ ਚੈੱਕ ਕੀਤਾ ਜਾਵੇ, ਇਹਦੀ ਡੀਸਿਲਟਿੰਗ ਕਰਵਾਈ ਜਾਵੇ ਔਰ ਡੈਮ ਅਥਾਰਟੀ ਆਫ ਇੰਡੀਆ ਤੋਂ ਇਹਦੀ ਬਕਾਇਦਾ ਤੌਰ ਤੇ ਵੀ ਇਹਦਾ ਸੇਫ ਆਪਰੇਸ਼ਨ ਹੈ, ਇਹਦੀ ਸਰਟੀਫਿਕੇਸ਼ਨ ਲਈ ਜਾਵੇ। ਇਸ ਵੇਲੇ ਜਿਸ ਤਰ੍ਹਾਂ ਜਿਹੜਾ ਇਹਦੇ ਤੇ ਆਪਣਾ ਆਉਂਦਾ, ਉਹਦੇ ਮੁਤਾਬਕ ਇਹ ਡੈਮ ਸੇਫ ਨਹੀਂ ਹੈ।
ਅੰਤ ਦੇ ਵਿੱਚ ਡਾਕਟਰ ਮਨਜੀਤ ਸਿੰਘ ਰੰਧਾਵਾ ਨੇ ਕਿਹਾ ਕਿ ਪੰਜਾਬ ਦੀ ਆਰਥਿਕਤਾ, ਖੇਤੀਬਾੜੀ ਅਤੇ ਆਮ ਲੋਕਾਂ ਦੀ ਜ਼ਿੰਦਗੀ ਸਿੱਧੇ ਤੌਰ ਦੇ ਉੱਤੇ ਭਾਖੜਾ ਡੈਮ ਦੇ ਨਾਲ ਸੰਬੰਧਿਤ ਹੈ। ਇਸ ਲਈ ਇਸ ਡੈਮ ਦੀ ਸੁਰੱਖਿਆ ਸਰਕਾਰ ਦੇ ਲਈ ਸਭ ਤੋਂ ਵੱਡੀ ਪ੍ਰਾਥਮਿਕਤਾ ਹੋਣੀ ਚਾਹੀਦੀ ਹੈ।